ਪੰਜਾਬ ਦੇ ਵਿੱਚ ਇਸ ਵੇਲੇ ਮੌਜੂਦ ਆ। ਹਲੇ ਵੀ ਜੋ ਹੈ ਮੌਸਮ ਵਿਭਾਗ ਨੇ ਕਿਹਾ ਹੈ ਕਿ ਧੁੰਦ ਦਾ ਕਹਿਰ ਜਾਰੀ ਰਹੇਗਾ। ਬੇਸ਼ੱਕ ਅੱਜ ਯਾਨੀ ਕਿ ਅੱਜ ਦੇ ਦਿਨ ਪੰਜਾਬ ਦੇ ਵਿੱਚ ਧੁੰਦ ਦਾ ਥੋੜਾ ਜਿਹਾ ਕਹਿਰ ਘੱਟ ਹੈ, ਧੁੰਦ ਤੋਂ ਬੇਸ਼ੱਕ ਰਾਹਤ ਮਿਲੀ ਹੋਈ ਹੈ, ਲੇਕਿਨ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਤਰੇਲ, ਜੇ ਤੁਸੀਂ ਘਰੋਂ ਬਾਹਰ ਨਿਕਲੋਗੇ ਤਾਂ ਤੁਹਾਨੂੰ ਇਸ ਤਰੀਕੇ ਦਾ ਮਹਿਸੂਸ ਹੋਵੇਗਾ ਕਿ ਜਿਵੇਂ ਮੀਂਹ ਪੈ ਰਿਹਾ ਹੋਵੇ, ਉਸ ਦੀਆਂ ਬੂੰਦਾਂ ਦੇ ਕਰਕੇ ਜੋ ਹੈ ਸੜਕਾਂ ਗਿੱਲੀਆਂ ਹੋਣਗੀਆਂ ਤੇ ਘਰਾਂ ਤੋਂ ਘੱਟ ਹੀ ਨਿਕਲ ਰਹੇ ਨੇ ਲੋਕ। ਜੇਕਰ ਤੁਸੀਂ ਬਾਹਰ ਨਿਕਲੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰੀਕੇ ਦਾ ਮੌਸਮ ਹੈ। ਜੇ ਗੱਡੀਆਂ ਦੇ ਵੱਲ ਅਸੀਂ ਦੇਖੀਏ ਤਾਂ ਗੱਡੀਆਂ ਦੇ ਸ਼ੀਸ਼ੇ ਵੀ ਜੋ ਨੇ ਗਿੱਲੇ ਹੋ ਜਾਂਦੇ ਨੇ ਬਾਹਰ ਨਿਕਲ ਕੇ। ਧੁੰਦ ਤਾਂ ਨਹੀਂ ਹੈ ਪਰ ਮੀਂਹ ਵਰਗਾ ਜ਼ਰੂਰ ਮਹਿਸੂਸ ਹੁੰਦਾ, ਜਿਸ ਨੂੰ ਅਸੀਂ ਤਰੇਲ ਆਖਦੇ ਹਾਂ। ਸਭ ਤੋਂ ਅਹਿਮ ਗੱਲ ਇਹ ਹੈ ਕਿ ਮੌਸਮ ਵਿਭਾਗ ਨੇ ਅਗਲੇ ਚਾਰ ਦਿਨਾਂ ਦੇ ਲਈ ਧੁੰਦ ਦਾ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਤੁਸੀਂ ਇਸ ਵੇਲੇ ਕਿਸ ਥਾਂ ਤੇ ਮੌਜੂਦ ਹੋ, ਕਿਸ ਜ਼ਿਲ੍ਹੇ ਵਿੱਚ ਮੌਜੂਦ ਹੋ, ਜ਼ਰੂਰ ਕਮੈਂਟਾਂ ਦੇ ਵਿੱਚ ਲਿਖੋ। ਹੁਣ ਇਸੇ ਵੇਲੇ ਕਮੈਂਟ ਕਰਕੇ ਤੁਸੀਂ ਦੱਸੋ ਕਿ ਕਿਸ ਜਗ੍ਹਾ ਤੇ ਤੁਸੀਂ ਮੌਜੂਦ ਹੋ। ਇਸ ਦੇ ਨਾਲ ਹੀ ਦਿਨ ਦਾ ਤਾਪਮਾਨ ਲਗਾਤਾਰ ਡਿੱਗ ਰਿਹਾ ਹੈ, ਤਾਂ ਇਸ ਦੇ ਨਾਲ ਹੀ ਮੰਗਲਵਾਰ ਨੂੰ ਕੁਝ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਮੰਗਲਵਾਰ ਯਾਨੀ ਕਿ ਅੱਜ ਦੇ ਦਿਨ ਮੀਂਹ ਵੀ ਪੈ ਸਕਦਾ ਹੈ। ਹਲੇ ਫਿਲਹਾਲ ਸਿਰਫ ਤਰੇਲ ਵਰਗਾ ਮਹਿਸੂਸ ਹੋ ਰਿਹਾ ਹੈ। ਪੰਜਾਬ ਦੇ ਵਿੱਚ ਠੰਡ ਕੜਾਕੇ ਦੀ ਪੈ ਰਹੀ ਹੈ। ਤਾਪਮਾਨ ਨੇ ਵੀ ਪਿਛਲੇ ਕਈ ਸਾਲਾਂ ਦੇ ਰਿਕਾਰਡ ਤੋੜੇ ਹਨ। ਬੀਤੇ ਲੁਧਿਆਣਾ ਦੇ ਵੱਧ ਤੋਂ ਵੱਧ ਟੈਂਪਰੇਚਰ ਗਿਆਰਾਂ ਡਿਗਰੀ ਰਿਕਾਰਡ ਕੀਤਾ ਗਿਆ, ਜੋ ਪਿਛਲੇ ਪੰਜਾਹ ਸਾਲਾਂ ਦੇ ਵਿੱਚ ਤੀਜੀ ਵਾਰ ਹੋਇਆ ਹੈ। ਹਾਲਾਂਕਿ ਜੇਕਰ ਰਾਤ ਦੇ ਤਾਪਮਾਨ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਤਾਂ ਉਹ ਆਮ ਚੱਲ ਰਹੇ ਹਨ, ਪਰ ਦਿਨ ਵੇਲੇ ਜ਼ਿਆਦਾ ਠੰਡ ਮਹਿਸੂਸ ਹੁੰਦੀ ਹੈ। ਸਵੇਰ ਦੇ ਸਮੇਂ ਵੀ ਜੇਕਰ ਅਸੀਂ ਦੇਖੀਏ ਤਾਂ ਸੜਕਾਂ ਤੁਹਾਨੂੰ ਗਿੱਲੀਆਂ ਨਜ਼ਰ ਆਉਣਗੀਆਂ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਹਲੇ ਇਸ ਵੇਲੇ ਵੀ, ਹੁਣ ਦੁਪਹਿਰ ਦੇ ਵੇਲੇ ਵੀ ਤੁਹਾਨੂੰ ਇਸ ਤਰੀਕੇ ਦਾ ਹੀ ਮੌਸਮ ਮਹਿਸੂਸ ਹੋਵੇਗਾ। ਹਾਲਾਂਕਿ ਜੇਕਰ ਰਾਤ ਦੇ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਉਹ ਆਮ ਚੱਲ ਰਹੇ ਹਨ, ਪਰ ਦਿਨ ਵੇਲੇ ਜ਼ਿਆਦਾ ਠੰਡ ਮਹਿਸੂਸ ਹੋ ਰਹੀ ਹੈ। ਤਾਂ ਅਜਿਹੇ ਦੇ ਵਿੱਚ ਅਜਿਹੇ ਮੌਸਮ ਦੇ ਕਰਕੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਝੱਲਣੀਆਂ ਪੈ ਰਹੀਆਂ ਹਨ। ਤਾਂ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਅਜੇ ਸੰਘਣੀ ਧੁੰਦ ਪੈਣ ਦੇ ਪੂਰੇ ਆਸਾਰ ਹਨ। ਹਲੇ ਵੀ ਅਗਲੇ ਤਿੰਨ ਚਾਰ ਦਿਨਾਂ ਦੇ ਲਈ ਮੌਸਮ ਵਿਭਾਗ ਨੇ ਇਹ ਅਪਡੇਟ ਜਾਰੀ ਕੀਤੀ ਹੈ ਕਿ ਹਲੇ ਵੀ ਧੁੰਦ ਪਏਗੀ। ਹਾਲਾਂਕਿ ਅੱਜ ਤਾਂ ਕਹਿਰ ਜੋ ਹੈ ਧੁੰਦ ਦਾ ਥੋੜਾ ਘੱਟ ਹੈ, ਲੇਕਿਨ ਮੀਂਹ ਵਰਗਾ ਜ਼ਰੂਰ ਮਹਿਸੂਸ ਹੋਵੇਗਾ। ਤਰੇਲ ਪੈ ਰਹੀ ਹੈ, ਗੱਡੀਆਂ ਦੇ ਸ਼ੀਸ਼ੇ ਜੋ ਨੇ ਗਿੱਲੇ ਨਜ਼ਰ ਆਣਗੇ, ਸੜਕਾਂ ਜੋ ਨੇ ਭਿੱਜੀਆਂ ਹੋਈਆਂ ਨੇ।
ਤਾਂ ਘਰੋਂ ਨਿਕਲਣ ਤੋਂ ਪਹਿਲਾਂ ਜ਼ਰੂਰ ਇਸ ਖਬਰ ਨੂੰ ਸੁਣ ਲੈਣਾ, ਲੋਕਾਂ ਦੇ ਨਾਲ ਸ਼ੇਅਰ ਕਰ ਲੈਣਾ। ਇਸ ਤਰੀਕੇ ਦੇ ਹੀ ਕੱਪੜੇ ਪਾ ਕੇ ਘਰੋਂ ਨਿਕਲਣਾ ਕਿ ਗਿੱਲੇ ਵੀ ਹੋ ਸਕਦੇ ਨੇ ਕੱਪੜੇ। ਤਾਂ ਮੌਸਮ ਵਿਭਾਗ ਅਨੁਸਾਰ ਕਿਹਾ ਜਾ ਰਿਹਾ ਦਸ ਜਨਵਰੀ ਤੋਂ ਮੌਸਮ ਖੁਸ਼ਕ ਰਹੇਗਾ। ਇਸ ਵੇਲੇ ਤੁਸੀਂ ਕਿੱਥੇ ਮੌਜੂਦ ਹੋ, ਅਸੀਂ ਜ਼ਰੂਰ ਜਾਣਨਾ ਚਾਹਾਂਗੇ ਤੁਹਾਡੇ ਤੋਂ, ਕਮੈਂਟਾਂ ਰਾਹੀਂ ਜ਼ਰੂਰ ਜਾਣਨਾ ਚਾਹਾਂਗੇ। ਕਮੈਂਟ ਕਰਕੇ ਸਾਨੂੰ ਦੱਸੋ, ਦਸ ਜਨਵਰੀ ਤੋਂ ਧੁੰਦ ਤੋਂ ਕੁਝ ਰਾਹਤ ਮਿਲਣੀ ਸ਼ੁਰੂ ਹੋ ਜਾਵੇਗੀ। ਇਸ ਦੌਰਾਨ ਕੁਝ ਥਾਵਾਂ ਤੇ ਹਲਕੀ ਧੁੱਪ ਵੀ ਆ ਸਕਦੀ ਹੈ, ਤਾਂ ਰਾਹਤ ਮਿਲ ਸਕਦੀ ਹੈ ਲੋਕਾਂ ਨੂੰ। ਸੋਮਵਾਰ ਨੂੰ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਬਠਿੰਡਾ ਦੇ ਵਿੱਚ ਦਿਨ ਦਾ ਤਾਪਮਾਨ ਆਪਮਾਨ ਆਮ ਨਾਲੋਂ ਸੱਤ ਪੁਆਇੰਟ ਦੋ ਡਿਗਰੀ ਤੋਂ ਬਾਰਾਂ ਪੁਆਇੰਟ ਜ਼ੀਰੋ ਡਿਗਰੀ ਸੈਲਸੀਅਸ ਘੱਟ ਦਰਜ ਕੀਤਾ ਗਿਆ। ਪੰਜਾਬ ਦੇ ਘੱਟੋ ਘੱਟ ਤਾਪਮਾਨ ਵਿੱਚ ਜ਼ੀਰੋ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਦੀ ਗਿਰਾਵਟ ਦਰਜ ਕੀਤੀ ਗਈ। ਇਸ ਵੇਲੇ ਮੌਜੂਦਾ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਪੰਜਾਬ ਦੇ ਵਿੱਚ ਸੰਘਣੀ ਧੁੰਦ ਤੋਂ ਤਾਂ ਰਾਹਤ ਹੈ, ਲੇਕਿਨ ਜੋ ਤਰੇਲ ਹੈਗੀ ਹੈ ਉਹ ਲਗਾਤਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਇਸ ਤਰੀਕੇ ਦਾ ਮਹਿਸੂਸ ਹੁੰਦਾ ਜਿਵੇਂ ਮੀਂਹ ਪੈ ਰਿਹਾ ਹੋਵੇ। ਤਾਂ ਤੁਸੀਂ ਕਿਤੇ ਮੌਜੂਦ ਹੋ, ਉਹ ਵੀ ਸਾਡੇ ਨਾਲ ਜ਼ਰੂਰ ਸਾਂਝਾ ਕਰਨਾ। ਮੌਸਮ ਵਿਭਾਗ ਨੇ ਕਿਹਾ ਹੈ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ, ਦੋ ਚਾਰ ਦਿਨਾਂ ਦੇ ਵਿੱਚ ਤਾਂ ਯੈਲੋ ਅਲਰਟ ਜਾਰੀ ਕੀਤਾ ਹੈ ਧੁੰਦ ਦੇ ਲਈ, ਤੇ ਉਸ ਤੋਂ ਬਾਅਦ ਦੇ ਦਿਨਾਂ ਦੇ ਵਿੱਚ ਧੁੱਪ ਵੀ ਪੈਣ ਦੇ ਆਸਾਰ ਨੇ। ਤਾਂ ਜ਼ਰੂਰ ਸਾਂਝਾ ਕਰੋ ਕਮੈਂਟਾਂ ਦੇ ਵਿੱਚ ਕਿਤੇ ਤੁਸੀਂ ਮੌਜੂਦ ਹੋ, ਕਿਸ ਤਰੀਕੇ ਦਾ ਉੱਥੇ ਮੌਸਮ ਹੈ, ਧੁੱਪ ਹੈਗੀ ਹੈ ਕਿ ਨਹੀਂ, ਧੁੰਦ ਪੈ ਰਹੀ ਹੈ ਜਾਂ ਫਿਰ ਤਰੇਲ ਹੀ ਪੈ ਰਹੀ ਹੈ ਇਸ ਥਾਂ ਦੀ ਤਰ੍ਹਾਂ ਜਿੱਥੇ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਵਿੱਚ। ਇਸ ਵੇਲੇ ਪੰਜਾਬ ਦੀਆਂ ਤਸਵੀਰਾਂ ਨੇ, ਤੁਸੀਂ ਕਿਤੇ ਮੌਜੂਦ ਹੋ, ਸਾਡੇ ਨਾਲ ਜ਼ਰੂਰ ਸਾਂਝਾ ਕਰੋ।